ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੇ ਸਬੰਧ ਦੇ ਵਿੱਚ ਫਰੀਦਕੋਟ ਦੇ ਅੰਦਰ ਬਾਸਕਟਬਾਲ ਟੂਰਨਾਮੈਂਟ ਕਰਾਇਆ ਜਾ ਰਿਹਾ ਔਰ ਇਸ ਟੂਰਨਾਮੈਂਟ ਦੇ ਵਿੱਚ ਭਾਰਤ ਦੀਆਂ ਅੱਠ ਮੁੰਡਿਆਂ ਦੀਆਂ ਨਾਮੀ ਟੀਮਾਂ ਔਰ ਅੱਠ ਹੀ ਲੜਕੀਆਂ ਦੀਆਂ ਨਾਮੀ ਟੀਮਾਂ ਜੋ ਭਾਗ ਲੈ ਰਹੀਆਂ। ਸਾਰੇ ਇੰਟਰਨੈਸ਼ਨਲ, ਨੈਸ਼ਨਲ ਲੈਵਲ ਦੇ ਪਲੇਅਰ ਇਹਦੇ ਵਿੱਚ ਭਾਗ ਲੈ ਰਹੇ ਆ ਔਰ ਫਰੀਦਕੋਟ ਦੇ ਲੋਕ ਇਹਦਾ ਆਨੰਦ ਮਾਣਦੇ ਆ। ਸੋ ਮੈਂ ਸਾਰੇ ਹੀ ਜਿੰਨੇ ਦਰਸ਼ਕ ਦੇਖ ਰਹੇ ਆ, ਉਹਨਾਂ ਨੂੰ ਵਧਾਈ ਦਿੰਦਾ। ਔਰ ਇਹ ਅੱਜ ਤੋਂ ਅੱਠ ਸੌ ਦਸ ਸਾਲ ਪਹਿਲਾਂ ਇਸ ਨਗਰ ਦੇ ਵਿੱਚ ਬਾਬਾ ਫਰੀਦ ਜੀ ਨੇ ਆਪਣੇ ਚਰਨ ਪਾਏ ਸੀ। ਉਹਨਾਂ ਦੇ ਚਰਨਾਂ ਦੇ ਸਥਾਨ ਅੱਜ ਵੀ ਇਸ ਜਗ੍ਹਾ ਤੇ ਮੌਜੂਦ ਹੈ। ਉਹਨਾਂ ਦੇ ਉਹ ਦਰਖਤ, ਉਹ ਵਣ ਵੀ ਅੱਜ ਮੌਜੂਦ ਹੈ, ਜਿਹਦੇ ਨਾਲ ਉਹਨਾਂ ਨੇ ਉਸ ਟਾਈਮ ਤੇ ਹੱਥ ਪੂੰਝੇ ਸੀ। ਜਿੱਥੇ ਉਹਨਾਂ ਨੇ ਮਿੱਟੀ ਦੀ ਟੋਕਰੀ ਸਿੱਟੀ ਸੀ ਕਿਲੇ ਦੇ ਅੰਦਰ, ਉਹ ਸਥਾਨ ਵੀ ਅੱਜ ਤੱਕ ਜਿਹੜਾ ਹੈ, ਉਸੇ ਤਰ੍ਹਾਂ ਅਹ, ਮੌਜੂਦ ਹੈ। ਸੋ ਪੰਜਾਬ ਦੇ ਪੁਰਾਣੇ ਤੇ ਨਾਮੀ ਸ਼ਹਿਰਾਂ ਦੇ ਵਿੱਚ ਫਰੀਦਕੋਟ ਦਾ ਨਾਮ ਆਉਂਦਾ ਹੈ ਔਰ ਇਹਦੇ ਉੱਤੇ ਸਭ ਤੋਂ ਵੱਡੀ ਕਿਰਪਾ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੀ ਹੈ। ਉਹਨਾਂ ਨੇ ਇੱਥੇ ਆ ਕੇ ਚਾਲੀ ਦਿਨ ਤਪ ਕੀਤਾ, ਚਲੀਸਾ ਕੱਟਿਆ ਔਰ ਇਸ ਫਰੀਦਕੋਟ ਸ਼ਹਿਰ ਨੂੰ ਆਬਾਦ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਦੋਂ ਵੀ ਤੁਸੀਂ ਕਿਤੇ ਵੀ ਜਾਂਦੇ ਹੋ, ਤੁਹਾਨੂੰ ਹਰ ਇੱਕ ਚੀਜ਼, ਹਰ ਇੱਕ ਚੀਜ਼, ਆਹ ਸਾਹਮਣੇ ਗਰਾਊਂਡ ਦੇ ਪਿੱਛੇ ਟਾਹਲੀ ਲੱਗੀ, ਉਹ ਬਚਪਨ ਯਾਦ ਕਰਾਉਂਦੀ ਆ। ਉਹ ਜਦੋਂ ਪਿੰਡੋਂ ਆਉਂਦੇ ਸੀ ਤਾਂ ਸਾਈਕਲ ਇੱਥੇ ਠੱਲ੍ਹ ਗਏ ਸੀ, ਜਿਹੜਾ ਭਰਾ ਪ੍ਰੈਕਟਿਸ ਕਰਦੇ ਹੁੰਦੇ ਸੀ, ਸਾਰੀਆਂ ਚੀਜ਼ਾਂ ਯਾਦ ਆਉਂਦੀਆਂ। ਔਰ ਜਿੰਨਾ ਬੱਚੇ ਖੇਡਦੇ ਆ, ਜਦੋਂ ਨਾਲ ਉਹਨਾਂ ਦੇ ਅਸੀਂ ਵੀ ਖੇਡਦੇ ਆ ਤਕਰੀਬਨ ਕਈ ਵਾਰੀ। ਆ ਤੁਸੀਂ ਹੁਣ ਚੈੱਕ ਕਰ ਲਓ, ਮੈਨੂੰ ਮੁੜਕਾ ਆਇਆ ਜਾਂਦਾ। ਉਹ ਮੈਚ ਨਾਲ ਅਸੀਂ ਦਰਸ਼ਕ ਵੀ ਖੇਡਦੇ, ਸਾਰੇ ਖੇਡਦੇ ਆ। ਸੋ ਆਪਦਾ ਬਚਪਨ ਵੀ ਇਹਨਾਂ ਨੌਜਵਾਨਾਂ ਦੇ ਵਿੱਚ ਦੇਖਦੇ ਆ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਉਸ ਕਲਚਰ ਨੂੰ ਜਿਹੜਾ ਸਾਡੇ ਗੁਰੂਆਂ ਨੇ, ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਨੇ ਕੁਸ਼ਤੀਆਂ ਸ਼ੁਰੂ ਕਰਾਈਆਂ ਸੀ, ਕਿਉਂਕਿ ਉਦੋਂ ਅਸੀਂ ਸਮੇਂ ਦੇ ਨਾਲ ਨਾਲ ਅਸੀਂ ਇਹਨਾਂ ਗੇਮਾਂ ਨੂੰ ਡਿਵੈਲਪ ਕਰ ਸਕੇ। ਇਹ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਦੇਣ ਹੈ। ਸੋ ਮੈਂ ਫਿਰ ਤੋਂ ਵਧਾਈ ਦਿੰਦਾ ਔਰ ਉਮੀਦ ਕਰਦਾ ਕਿ ਸਾਰੇ ਬਾਬਾ ਫਰੀਦ ਜੀ ਦੇ ਚਰਨਾਂ 'ਚ ਅਰਦਾਸ ਕਰਕੇ ਆਪਦਾ ਜੀਵਨ ਸਫਲ ਕਰਨ।